ਹਾਂ ਪਿਛਲੇ ਸਾਲ ਜਿਹੜਾ ਉਹ ਇਥੋਂ ਬੰਨ ਰੋੜਿਆ ਸੀ ਆ ਕੀੜਾ ਫੇਰ ਪੈ ਰਹੀਆਂ ਇਸ ਭਰਾ ਦਾ ਕੋਲ ਮੇਰੀਆਂ ਵਾ ਫਰੀਜ ਦਾ ਆ ਪੈਣਾ ਆਈਆਂ ਸਾਡੀਆਂ ਅਮਰੀਕਾ ਟੈਕ ਸਿਵਾ ਕਰਨ ਤੇ ਤੂੜੇ ਪਰ ਨਹੀਂ ਆਵਾ ਤੇ ਉਥੋਂ ਦਿੱਕਤੀ ਹੁਣੇ ਹੀ ਹਾਸਾ ਵਾਪਸ ਚਲਿਆ ਸੀ ਅੱਗੇ ਮਤਲਬ 베ਰੀਆਂ ਵਾ ਪੈਣੋ ਥੋੜਾ ਜਿਹਾ ਥੋੜਾ ਜਿਹਾ ਇਧਰੇ ਰੋ ਮੇਰੀਆਂ ਪੈਣਾ ਆਪਾਂ ਤੋੜੇ ਇਧਰ ਪਰੋ ਤੁਹਾਡੀ ਜਾਨ ਬਹੁਤ ਕੀਮਤੀ ਜੇ ਕੋਈ ਨਹੀਂ ਫਸਲਾ ਫਸਲਾ ਜਿਹੜੀਆਂ ਮਾਰੀਆਂ ਜਿਹੜੀਆਂ ਕੋਈ ਗੱਲ ਨਹੀਂ ਆ ਮਤਲਬ ਮਨ ਰਿਕ ਗਾਰੀਆਂ ਪੈਣਾ ਜਿਹੜੀਆਂ ਆ ਪਿੱਛੇ ਉਹ ਮਤਲਬ ਮੀਂਹ ਪੈ ਰਿਹਾ بارش ਹੋ ਰਹੀ ਆ ਉਹ ਪਿੱਛੇ ਟਰੈਕਟਰ ਟ੍ਰਾਲਾ ਫਸ ਗਿਆ ਨੌਜਵਾਨ ਬਹੁਤ ਜਿਹੜੀ ਉਹ ਖੇਚਲ ਕਰ ਰਹੇ ਆ ਮਤਲਬ ਰਾਤ ਦਿਨ ਇੱਕ ਕਰਕੇ ਪਹਿਰਾ ਦੇ ਰਿਹਾ ਪਿੱਛੇ ਸਭਰਾ ਇੱਥੋਂ ਜਿਹੜਾ ਵਾ ਉਹ ਜਿੱਥੇ ਟੁੱਟਦਾ ਹੈ 2.5 ਕਿਲੋਮੀਟਰ ਲੰਮੀ ਢਾਲ ਹੁੰਦਾ ਸੀ ਉਹ ਇੱਥੋਂ 3 ਕਿਲੋਮੀਟਰ ਦੀ ਦੂਰੀ ਤੇ ਆ ਤੇ ਉੱਥੋਂ ਹੁਣ ਮਤਲਬ ਥੋੜਾ ਜਿਹਾ ਫਰਕ ਪਿਆ ਵਾ ਪਰ ਆ ਜਿਹੜਾ ਸਿਮਣ ਲੱਗਾ ਇਹ ਚਿੰਤਾਦਾਇਕ ਜ਼ਿਆਦਾ ਹੋ ਗਿਆ ਵਾ ਕਿਉਂਕਿ ਜੇ ਇਹ ਟੁੱਟਦਾ ਵਾ ਤੇ ਕਈ ਪਿੰਡ ਮਤਲਬ ਉਹ ờ ਕਰੋਮ ਬਸਤੀ ਲਾਲ ਸਿੰਘ ਕੁੱਤੀ ਵਾਲਾ ਇਹ ਸਾਰੇ ਗਿੱਗਰਤੋ ਵਾਲ ਨੂੰ ਸੁਭਰਾ ਨੂੰ ਬਹੁਤ ਦੂਰ ਤੱਕ 18ਵੇਂ ਪਿੰਡ ਪਿੰਡਾਂ ਨੂੰ ਕੋਟ ਬੁੱਢਾ ਤੂਤ ਬੰਗਾਲੇ ਤੱਕ ਜਿਹੜੀ ਆ ਵਿੱਚ ਸੀ ਤੋਂ ਡੂਮਣੀ ਵਾਲਾ ਗਧਾਈ ਕੇ ਸਾਰਿਆਂ ਨੂੰ ਮਾਰ ਕਰਨੀ ਆ ਤੇ ਆਹ ਜਿਹੜੀ ਤੇੜਾ ਇਹ ਸੱਜਰੀ ਫੇਰ ਪੈ ਰਹੀ ਆ ਜੋ ਚਿੰਤਾ ਦਾ ਵਿਸ਼ਾ ਵਾ ਸੋ ਇਹਦੇ ਤੇ ਹੁਣੇ ਆ ਵੀ ਅ ਇਸ ਟਾਈਮ ਤੇ ਜੋ ਹਾਲਾਤ ਵਾ ਇਹਨਾਂ ਤੋਂ ਬਹੁਤ ਵੱਡੀ ਸਿੱਖਣ ਦੀ ਲੋੜ ਵਾ ਵੀ ਸਰਕਾਰਾਂ ਇਸ ਟਾਈਮ ਤੇ ਇਹਦੇ ਤੇ ਮੈਂ ਕਹਿਣਾ ਵੀ ਅੱਜ ਤੋਂ ਹੀ ਡਰਾਇੰਗ ਬਣਾ ਕੇ ਨਕਸ਼ੇ ਬਣਾ ਕੇ ਕੰਮ ਕਰਨਾ ਸ਼ੁਰੂ ਕਰ ਦੇਣਾ ਇਹਨਾਂ ਦਰਿਆਵਾਂ ਨੂੰ ਜਿੱਥੋਂ ਵੀ ਨਿਕਲਦੇ ਆ ਭਾਵੇਂ ਉਹ ਪੌਂਗ ਡੈਮ ਤੋਂ ਨਿਕਲਦੇ ਆ ਭਾਵੇਂ ਉਹ ਥੀਨ ਡੈਮ ਤੋਂ ਨਿਕਲਦੇ ਆ ਭਾਵੇਂ ਪਾਖੜਾ ਡੈਮ ਤੋਂ ਇਹਨਾਂ ਨੂੰ ਕੋਈ ਚੰਗੀ ਸ਼ੇਪ ਦੇ ਕੇ ਤੇ ਜਿੰਨਾ ਖਰਚਾ ਹਰ ਸਾਲ ਰੱਖ-ਰਖਾਵ ਲਈ ਰੱਖਦੇ ਆ ਉਹਨਾਂ ਖਰਚਾ ਦਰਿਆਵਾਂ ਦੇ ਵਿੱਚੋਂ ਕੱਢੀ ਰੇਤ ਮਿੱਟੀ ਤੋਂ ਹੀ ਪੂਰਾ ਹੋ ਜਾਣਾ ਵਾ ਤੇ ਪੈਸੇ ਸਗੋਂ ਵਧਣਗੇ ਲੋਕਾਂ ਨੂੰ ਦੇ ਕੇ ਵੀ ਜਿਹੜੀਆਂ ਮਾਲਕੀ ਜ਼ਮੀਨਾਂ ਦੀ ਇਹਨੂੰ ਕੋਈ ਨਹਿਰੀ ਰੂਪ ਦੇਣ ਦੀ ਜਿਹੜੀ ਉਹ ਖੇਚਲ ਕਰਨ ਆ ਸਾਰਾ ਦੇਖ ਲਓ ਵੀ ਇੱਥੇ ਐਸਾਈਡ ਦੇ ਉੱਤੇ ਆ ਥੱਲੇ ਸਾਰੇ ਟਰਾਂਸਫਰ ਤੁਸੀਂ ਵੇਖ ਲਿਏ ਜੀ ਇਹ ਵਾਈ ਜੋਗ ਜ਼ਮੀਨਾ ਸਾਰਾ ਥੱਲੇ ਛੋਨਾ ਉਹ ਕੁਮਾਥ ਇਸੰڈیا ਥੋੜਾ ਥੋੜਾ ਇਹ ਤੋਂ ਅੱਗੇ ਉਹ ਆਬਾਦੀ ਵੀ ਤੁਸੀਂ ਦੇਖ ਰਹੇ ਜੀ ਅਗਲੇ ਬਨੇ ਉਹ ਜਿਹੜੇ ਇਸ ਪੈਤੇ ਆ ਉਹ ਸਾਰੀਆਂ ਆਬਾਦੀ ਵਾਲੀ ਜਗਾ ਵਾ ਤੇ ਦਰਿਆ ਦਾ ਜਿਹੜਾ ਮਹਿਣਵਾ ਉਹ ਪਰਲੇ ਬਨੇ ਰਹਿੰਦਾ ਵਾ ਇਹ ਤੋਂ ਤਕਰੀਬਨ ਇਥੋਂ 2.5 ਕਿਲੋਮੀਟਰ ਦੂਰ ਪਰ ਇਸ ਟਾਈਮ ਤੇ ਪਾਣੀ ਜਿਹੜਾ ਉਹ 3 ਲੱਖ ਕਿਊਸਕ ਹਰੀਕੇ ਹੈਡਵਰਕਸ ਤੋਂ ਥੱਲੇ ਚੱਲ ਰਿਹਾ ਆ ਜੋਦੇ ਆ ਗਿਆ ਜਿਹੜੇ 2019 ਤੋਂ ਹੜ੍ਹ ਦੇ ਵਿੱਚ ਐਹੋ ਜਿਹੀ ਟ੍ਰੇਨਿੰਗ ਉਹ ਇਹਨਾਂ ਨੇ ਕਰ ਲਈ ਆ ਵੀ ਹੁਣ ਰਾਤ ਦਿਨ ਕਰੇਟ ਜਿਹੜੇ ਲਾ ਕੇ ਇਹ ਕਰ ਰਹੇ ਆ ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਵਾ ਸਭਰਾ ਤੂੰ ਇੱਥੋਂ ਦਾ ਤੇ ਉਦੋਂ ਹੀ ਆ ਗਿਆ ਹੁਣ ਵੇ ਤੋੜੇ ਭਰ ਲੱਗੇ ਆ ਮਿੱਟੀ ਆ ਰਹੀ ਆ ਇਹਨੂੰ ਹੁਣ ਮਜ਼ਬੂਤ ਕਰਨ ਵਾਸਤੇ ਇਹਨਾਂ ਯੋਧਿਆ ਨੇ ਕਰੇਟ ਕਿਉਂਕਿ ਇਹਨਾਂ ਨੂੰ ਸਾਰਾ ਤਜਰਬਾ ਵਾ ਪਾਣੀ ਦਾ ਵੀ ਕਿੱਥੇ ਲੱਗਣਾ ਵਾ ਸੋ ਇਹ ਜੋਧੇ ਜਿਹੜੇ ਉਹ ਮਹਾਪੁਰਸ਼ਾਂ ਦੀ ਸੰਤ ਬਾਬਾ ਸੁੱਖਾ ਸਿੰਘ ਸਿਹਰਾੜੀ ਵਾਲਿਆਂ ਦੇ ਔਰ ਬਾਬਾ ਗੁਰਦਾਰ ਸਿੰਘ ਸੁਰਸਿਕ ਵਾਲਿਆਂ ਦੀਆਂ ਸੰਗਤਾਂ ਪਾਪਾ ਜਗਤਾਰ ਸਿੰਘ ਕਰਨਤਾਰ ਵਾਲੇ ਦੀਆਂ ਸੰਗਤਾਂ ਔਰ ਸਥਾਨਿਕ ਸੰਗਤਾਂ ਕੋਈ ਰਾਤ ਦੇ ਡੇਢ ਨਹੀਂ ਵੰਦਾ ਆਹ ਟਰਾਲਾ ਜਿਹੜਾ ਲੈ ਕੇ ਨੀ ਪ੍ਰੋਗਰਾਮ ਦਾ ਵਾ ਇਹ ਰਾਹ ਦੇ ਵਿੱਚ ਜਿਹੜਾ ਟਰਾਲਾ ਮੁੱਕ ਜਾਂਦਾ ਦੀ ਬਾਤ ਇਹ ਵੀ ਨਹੀਂ ਪਤਾ ਕਿ ਕਿੱਥੇ ਲੈ ਜਾਣਾ ਪਰ ਜੇ ਵੀ ਮਖਾਲੀ ਕਰਕੇ ਜਿਹੜਾ ਉੱਥੇ ਉਹਥੇ ਲੈ ਜਾ ਅੱਗੇ ਇਹ ਆ ਵੀ ਇੱਥੇ ਮਤਲਬ ਵੱਡੇ ਸਤੂਰ ਦੀ ਲੋਰ ਜੇ ਵੀ ਥੋੜਾ ਜਿਹਾ ਗੱਡੀਆਂ ਗੁੱਡੀਆਂ ਵਾਲੇ ਜਿਹੜੇ ਉਹ ਘਟ ਹੋਣ ਜਿਹੜੇ ਸੇਵਾ ਕਰਨ ਵਾਲੇ ਆ ਤੁਰ ਕੇ ਆਉਣ ਜਾਂ ਮੋਟਰਸਾਈਕਲਾਂ ਤੇ ਹੋਣ ਗੱਡੀਆਂ ਦੇ ਨਾਲ ਜਿਹੜੇ ਵੱਡੇ ਕਾਫਲੇ ਚੋਂ ਆਉਂਦੇ ਆ ਤੇ ਜਾਮ ਲੱਗਦੇ ਆ ਉਹ ਜਾਮ ਲੱਗਣ ਨਾਲ ਜਿਹੜੇ ਟਰੈਕਟਰ ਟਰਾਲੇ ਮਿੱਟੀ ਲੈ ਕੇ ਆਉਂਦੇ ਆ ਜਾਂ ਸੇਵਾਦਾਰ ਆਉਂਦੇ ਆ ਜਾਂ ਤੋੜੇ ਦੇ ਭਰ ਕੇ ਲਿਆਉਂਦੇ ਆ ਉਹਨਾਂ ਨੂੰ ਬੜੀ ਟਕਾਬੜ ਪੈਦਾ ਹੁੰਦੀ ਆ ਅਪੀਲ ਆ ਵੀ ਉਹ ਥੋੜਾ ਜਿਹਾ ਵਿਜ਼ਿਟ ਕਰਨ ਵਾਲੇ ਜਾਂ ਦੇਖਣ ਵਾਲੇ ਜਾਂ ਜਿਹੜੇ ਸਾਡਾ ਦਰਦ ਬਣਾਉਣ ਵਾਲੇ ਗੱਡੀਆਂ ਤੇ ਆਉਂਦੇ ਆ ਉਹ ਥੋੜਾ ਜਿਹਾ ਗੱਡੀਆਂ ਪਿੱਛੇ ਢਾਕੇ ਆਉਣ ਤਾਂ ਜੋ ਇੱਥੇ ਆਵਾਜਾਈ ਪੂਰੀ ਤਰ੍ਹਾਂ ਜਿਹੜੀ ਉਹ ਚੱਲ ਸਕੇ ਆ ਜਿਵੇਂ ਆ ਵੀ ਰਾਤ 9:00 ਵਜੇ ਰਾਤ ਦੇ ਲੱਗੇ ਆ ਤੇ ਮੋਟਰਸਾਈਕਲਾਂ ਤੇ ਆ ਰਹੇ ਆ ਇਹ ਇਥੋਂ ਮਤਲਬ ਜਿਹੜੇ ਆ ਨਾ ਸਵਾਵਾ ਕਰ ਰਹੇ ਆ ਪਰ ਹੁਣ ਇਹਨਾਂ ਨੂੰ ਜਦੋਂ ਪਤਾ ਲੱਗਾ ਵਾ ਕਿ ਘੜਮ ਲਾਗੂ ਜਿੱਥੇ 2023 ਚ ਬੰਨ ਟੁੱਟਾ ਸੀ ਉਥੋਂ ਫੇਰ ਖਤਰਾ ਹੋਇਆ ਵਾ ਤੇ ਹੁਣ ਫੇਰ ਉਸੇ ਵੇਲੇ ਭੱਜ ਕੇ ਆ ਗਏ ਆ ਸੋ ਆਹ ਰਲ ਮਿਲ ਕੇ ਇਸ ਵਿਪਤਾ ਦੀ ਘੜੀੋਂ ਨਿਕਲੀਏ ਕਿਉਂਕਿ ਰਾਵੀ ਦਰਿਆ ਨੇ ਅਮਰਸਰਦਾ ਗੁਰਦਾਸਪੁਰ ਦਾ ਦੇ ਅੱਗੇ ਪਾਕਿਸਤਾਨ ਦਾ ਬਹੁਤ ਵੱਡਾ ਨਿਸ਼ਾਨ ਕਰਤਾ ਵਾ ਇਧਰੋਂ ਬਿਆਸ ਰਾਂ ਹੀ ਜਿਹੜਾ ਸਤਲੁਜ ਰਾਂ ਹੀ ਪਾਣੀ ਆਇਆ ਵਾ ਇਹਨੇ ਵੀ ਅੱਗੇ ਸੈਨੀ ਵਾਲੇ ਤੂੰ ਅੱਗੇ ਫਾਜ਼ਿਲਕਾ ਤੱਕ ਪਰੇ ਪਾਕਿਸਤਾਨ ਦਾ ਬਹੁਤ ਨੁਕਸਾਨ ਕੀਤਾ ਤੇ ਪਿੱਛੋਂ ਇਹ ਟਾਂਡਾ ਪਠਾਨਕੋਟ ਗਰਦਾਸਪੁਰ ਅੰਮ੍ਰਿਤਸਰ ਕਪੂਰਥਲੇ ਦਾ ਜਲੰਧਰ ਦਾ ਔਰ ਤਰਨਤਾਰ ਦੇ ਮੰਡ ਏਰੀਏ ਦਾ ਜਿਵੇਂ ਜੋੜ ਪੈੜਾ ਆਦ ਇਹਨਾਂ ਮੰਡਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰਕੇ ਸਭਰਾ ਦੇ ਵਿੱਚ ਵੀ ਆ 100% ਫਸਲ ਜਿਹੜੀ ਆ ਦੋਹਾਂ ਬੰਨਾਂ ਦੇ ਸਨ ਦੇ ਵਿੱਚ ਬਿਲਕੁਲ ਬਰਬਾਦ ਹੋ ਗਈ ਆ ਇਹੋ ਆਉਣ ਤੇ ਸਾਰੇ ਜਣੇ ਮਹਾਰਾਜ ਅੱਗੇ ਅਰਦਾਸ ਕਰੀਏ ਵੀ ਜਾਨ ਦਾ ਨੁਕਸਾਨ ਨਾ ਕੋਈ ਹੋਵੇ ਮਾਲ ਦਾ ਨੁਕਸਾਨ ਅਪਰ ਨਾਲ ਮਿਲ ਕੇ ਪੂਰਤੀ ਕਰ ਲੰਗਾ ਇਧਰ ਹੋ ਜਾ ਸ਼ੇਰ ਆਹ țeੜ ਪਾਟੀ ਆ ਇਧਰ ਹੋ ਜਾ ਮੇਰੇ ਸ਼ੇਰ ਆਹ țeੜੋ ਪਾੜਦੀ ਜਾਂਦੀ ਆ ਹੋਰ ਆਹ ਤੱਕ ਤੇ ਐਵੇਂ ਨਾ ਰੋ ਬੱਚੇ ਐਵੇਂ ਨਾ ਰੋ ਸ਼ਾਬਾਸ਼ ਆ ਸਾਰੇ ਨੌਜਵਾਨ ਸੇਵਾ ਕਰਨ ਆ ਰਹੇ ਆ ਤੇ ਆਓ ਰਲ ਮਿਲ ਕੇ ਇਹਨੂੰ ਆਪਾਂ ਬਰਨ ਦੀ ਕੋਸ਼ਿਸ਼ ਕਰੀਏ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ